ਫ੍ਰੀ ਕਿਉਂ ਕਰ ਰਹੇ ਹੋ ਤੁਸੀਂ?
ਸਾਡੀ ਇਨਸਪੀਰੇਸ਼ਨ ਤੁਸੀਂ ਆਪ ਹੋ ਜੀ।
ਓ ਵਾਹ, ਅਰੇ ਨਹੀਂ, ਸੋ ਫੀਲਿੰਗ ਬਲੈਸਡ ਕਿ ਮੈਂ ਤੁਹਾਡੇ ਨਾਲ ਖੜਾ। ਇਸ ਦੁਨੀਆ 'ਚ ਕਿੰਨੇ ਚੰਗੇ ਲੋਕ ਨੇ, ਜੇ ਕਿਤੇ ਸਾਰੇ ਇਕੱਠੇ ਹੋ ਜਾਣ ਨਾ, ਦੁਨੀਆ 'ਚ ਦੁੱਖ ਰਹੇ ਹੀ ਨਾ। ਮੈਨੂੰ ਕਦੀ ਮੌਕਾ ਨਹੀਂ ਮਿਲਿਆ ਕਿ ਮੈਂ ਵਿਧਾਨ ਸਭਾ 'ਚ ਜਾਂ ਆਪਣੀ ਦੇਸ਼ ਦੀ ਪਾਰਲੀਮੈਂਟ 'ਚ ਜਾ ਕੇ ਇਹਨਾਂ ਨੂੰ ਦੱਸਾਂ ਕਿ ਇਦਾਂ ਕੰਮ ਹੁੰਦਾ। ਇਹ ਚੀਜ਼ਾਂ ਜਦੋਂ ਸਾਰੀ ਪੰਜਾਬ ਦੀਆਂ ਇਕੱਠੀਆਂ ਹੋ ਜਾਣ ਤਾਂ ਮੈਂ ਰਿਟਨ ਗਾਰੰਟੀ ਦਿੰਦਾ, ਕੋਈ ਮਰੀਜ਼ ਪੰਜਾਬ 'ਚ ਪੈਸਿਆਂ ਕਰਕੇ ਮਰ ਕੇ ਦਿਖਾ ਦੇਵੇ, ਮੇਰਾ ਗਰਦਨ ਧਾਰ। ਤੇ ਅੱਜ ਸਾਡੇ ਨਾਲ ਡਾਕਟਰ ਰਵਿੰਦਰ ਬੈਂਸ ਜੀ, ਡਾਕਟਰ ਅਮਰਜੀਤ ਰਾਏ ਜੀ, ਨਿਰਮਲ ਸਿੰਘ ਜੀ ਤੇ ਨਵਜੀਤ ਕੌਰ ਜੀ, ਇਹ ਡਾਕਟਰਸ ਦੀ ਟੀਮ ਹੈ ਜੀ। ਤੇ ਜੇ ਮੈਂ ਕਹਾਂ ਸੱਚ ਤਾਂ ਮੇਰੇ ਲਈ ਤਾਂ ਚਲੋ ਮੇਰੀ ਟੀਮ ਹੀ ਸਭ ਕੁਝ ਹੈ, ਤੇ ਇਹਨਾਂ ਨੇ ਮੈਨੂੰ ਅੱਜ ਮਿਲਵਾਇਆ ਇਹਨਾਂ ਰੱਬੀ ਰੂਹਾਂ ਨਾਲ। ਇਹ ਬੜਾ ਪਵਿੱਤਰ ਕੰਮ ਕਰ ਰਹੇ ਨੇ ਜੀ। ਇਹ ਡਾਕਟਰਸ ਦੀ ਟੀਮ ਹੈ ਕੈਨੇਡਾ ਤੋਂ, US, ਕੈਲੀਫੋਰਨੀਆ ਤੋਂ, USA ਤੋਂ।
California ਤੋਂ, ਯੂਐਸ ਤੋਂ, ਇੰਗਲੈਂਡ ਤੋਂ ਨੇ।
ਓਕੇ, ਇਹ ਤੁਸੀਂ ਕੌਣ ਐਕਸਪਲੇਨ ਕਰ ਸਕਦਾ ਵਧੀਆ ਤਰੀਕੇ ਨਾਲ ਤੁਸੀਂ ਕੀ ਕਰਦੇ ਹੋ?
ਜੇ ਤੇ ਇੰਗਲਿਸ਼ ਕਰਾਉਣਾ ਜੀ, ਇਹ ਕਰਨਗੇ।
ਇੰਗਲਿਸ਼ ਨਹੀਂ, ਪੰਜਾਬੀ। ਹਾਂ, ਪੰਜਾਬੀ ਤੁਸੀਂ ਪਲੀਜ਼ ਸਾਰਾ ਦੱਸੋ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਿੱਦਾਂ ਅਨਮੋਲ ਵੀਰੇ ਨੇ ਤੇ ਇੰਟਰੋਡਿਊਸ ਕਰਵਾ ਦਿੱਤਾ ਜੀ, ਡਾਕਟਰ ਰਵਿੰਦਰ ਸਿੰਘ ਬੈਂਸ, ਇਹ ਚੀਫ ਸਪਾਈਨ ਸਰਜਨ ਨੇ ਜੀ ਕਾਈਜ਼ਰ ਓਕਲੈਂਡ ਕੈਲੀਫੋਰਨੀਆ ਦੇ ਵਿੱਚ। ਪਿਛਲੇ 23 ਸਾਲ ਤੋਂ ਸਪਾਈਨ ਦੀ ਪ੍ਰੈਕਟਿਸ ਹੈ ਉਹਨਾਂ ਦੀ, ਇਹਨਾਂ ਦੇ ਅੰਡਰ ਕੰਮ ਕਰਦੇ ਸਾਰੇ ਅਸੀਂ।
ਇਹ ਵੈਸੇ ਸੌਰੀ ਮੈਂ ਇੰਟਰਰਪਟ ਕਰ ਰਿਹਾ, ਬਾਈ ਜੀ ਪੰਜਾਬ ਤੋਂ ਹੀ ਨੇ?
ਜੀ, ਇਹ ਪੈਦਾ ਇੰਗਲੈਂਡ ਚ ਹੋਇਆ ਜੀ ਤੇ ਵੈਸੇ ਐਂਸੈਸਟਰ ਪੰਜਾਬੀ ਹੈ ਜੀ ਇਹਨਾਂ ਦੇ ਮਦਰ ਫਾਦਰ।
ਅੱਛਾ, ਪੰਜਾਬੀ ਹੈ। ਮੈਂ ਤਾਂ ਹੀ ਕਹਾਂ ਇੰਨਾ ਦਰਦ ਪੰਜਾਬੀ ਪੰਜਾਬ ਲਈ ਰੱਖ ਸਕਦਾ।
ਬਿਲਕੁਲ ਜੀ, ਇਹ ਪੰਜਾਬੀ ਸਿਖਾ ਦਿੱਤੀ ਜੀ ਇਹਨਾਂ ਨੂੰ ਹੌਲੀ ਹੌਲੀ, ਪਹਿਲਾਂ ਆਉਂਦੀ ਨਹੀਂ ਸੀ।
ਅੱਛਾ ਜੀ, ਓਕੇ
ਜੀ, ਹੁਣ ਬੋਲਣ ਲੱਗ ਪਏ ਬਹੁਤ ਅੱਛੀ ਪਹਿਲੇ ਨਾਲੋਂ।
ਓਕੇ,
ਠੀਕ ਹੈ ਜੀ। ਤੇ 2013 ਚ ਇਹਨਾਂ ਨੇ ਸੋਚਿਆ ਸੀ, ਜਦੋਂ ਵੀ ਪੰਜਾਬ ਆਉਂਦੇ ਹੁੰਦੇ ਸੀ ਆਮ ਤੌਰ ਤੇ ਦੇਖਦੇ ਹੁੰਦੇ ਸੀ ਅਸੀਂ ਆਪਣੇ ਬੱਚਿਆਂ ਨੂੰ ਹਮੇਸ਼ਾ ਦੇਖਦੇ ਹਾਂ ਨਾ ਭੱਜੇ ਫਿਰਦੇ ਨੇ, ਖੁਸ਼ ਹੁੰਦੇ ਨੇ। ਜਦੋਂ ਵੀ ਇੱਥੇ ਕਦੀ ਸੜਕਾਂ ਤੇ ਦੇਖਦੇ ਹੁੰਦੇ, ਇਹਨਾਂ ਨੂੰ ਲੱਗਦਾ ਹੁੰਦਾ ਯਾਰ ਮੈਂ ਸਪਾਈਨ ਸਰਜਨ ਹੋ ਕੇ ਵੀ ਵੈਲ ਆਫ ਆ, ਹੁਣ ਪਰਿਵਾਰ ਠੀਕ ਆ, ਆਪਣੇ ਬੱਚੇ ਸੈੱਟ ਨੇ, ਵੀ ਇਹਨਾਂ ਲਈ ਕੁਛ ਨਾ ਕੁਛ ਤਾਂ ਕਰਨਾ ਚਾਹੁੰਦਾ ਜਿਨ੍ਹਾਂ ਨੂੰ ਵੀ ਸਪਾਈਨ ਦੀ ਪ੍ਰੋਬਲਮ ਹੈ ਇੱਥੇ। ਤੋਂ ਇੱਕ ਆਈਡੀਆ ਲੈ ਕੇ ਚੱਲੇ ਸੀ ਜੀ। ਹੌਲੀ ਹੌਲੀ ਰੱਬ ਨੇ ਸੇਮ ਮਾਈਂਡਡ ਬੰਦੇ ਸਾਰੇ ਇਕੱਠੇ ਕਰ ਦਿੱਤੇ ਸਾਡੀ ਟੀਮ ਦੇ ਵਿੱਚ।
ਵਾਹ ਜੀ ਵਾਹ।
ਤੇ 2013 ਚ ਆਏ ਅਸੀਂ, ਹੌਲੀ ਹੌਲੀ ਟੀਮ ਇੰਪਲੀਮੈਂਟ ਕੀਤੀ ਤੇ 2015 ਚ ਪਹਿਲੀ ਵਾਰੀ ਇੱਕ ਮਿਸ਼ਨ ਟ੍ਰਿਪ ਰਨ ਕੀਤਾ ਸੀ ਇਹ ਜਲੰਧਰ SGL charitable hospital ਦੇ ਵਿੱਚ, ਜਿਹਦੇ ਵਿੱਚ 6 ਬੱਚਿਆਂ ਦੇ ਆਪਰੇਟ ਕੀਤੇ ਸੀਗੇ। ਇੱਕ ਬੱਚਾ TB infection ਦੀ ਵਜ੍ਹਾ ਨਾਲ ਸੀਗਾ ਜਿਹੜਾ ਅੱਜ ਤੱਕ ਇਲਾਜ ਨਹੀਂ ਕਰਵਾ ਪਾਇਆ ਸੀਗਾ ਕਿਤੋਂ ਵੀ, ਬਿਲਕੁਲ ਠੀਕ ਹੈ ਜੀ ਉਹ।
ਉਹ ਠੀਕ ਹੋ ਗਿਆ। ਉਹ ਵਾਹ, Very good.
ਉਹਦੇ ਕੱਲ ਦੁਬਾਰਾ ਵੀ ਇਨਫੋਰਮੇਸ਼ਨ ਆਈ ਆ ਵੀ 2015 ਤੋਂ ਕਿੱਥੇ ਆ, ਹੁਣ ਪੜ੍ਹਦਾ ਪਿਆ, ਆਪਣੇ ਵਾਪਿਸ ਸਕੂਲ ਜਾ ਚੁੱਕੇ ਨੇ। ਇੱਕ ਹੋਰ ਬੱਚੀ ਸੀ ਜਿਹੜੀ ਸਕੂਲ 'ਚ ਬੈਠ ਨਹੀਂ ਸੀ ਸਕਦੀ, ਉਹਦੀ ਰੀੜ੍ਹ ਦੀ ਹੱਡੀ ਇੰਨੀ ਟੇਢੀ ਹੋ ਚੁੱਕੀ ਸੀ ਅੱਗੇ ਨੂੰ ਡਿੱਗ ਪੈਂਦੀ ਹੁੰਦੀ ਸੀਗੀ ਉਹ, ਤੇ ਬੈਠ ਕੇ ਸਕੂਲ ਛੱਡ ਚੁੱਕੀ ਸੀ, ਉਹਦੇ ਫਾਦਰ ਹੈ ਨਹੀਂ ਸੀਗੇ, ਉਹਨੂੰ ਟਰੀਟ ਕੀਤਾ ਜੀ। ਤੋਂ ਮਹਾਰਾਜ ਦੀ ਕਿਰਪਾ ਜੀ ਵਿਆਹੀ ਵੀ ਗਈ ਆ ਹੁਣ ਉਹ। ਇਹ 2015 ਚ ਹੋਇਆ ਸੀਗਾ।
ਵਾਹ ਜੀ ਵਾਹ, ਵਾਹ ਜੀ ਵਾਹ,
2015 ਤੋਂ ਲੈ ਕੇ 2024 ਤੱਕ ਹੁਣ ਅਸੀਂ 12 ਵਾਰੀ ਮਿਸ਼ਨ ਟ੍ਰਿਪ ਕਰ ਚੁੱਕੇ ਹਾਂ ਜੀ ਤੇ 114 ਦੇ ਕਰੀਬ ਬੱਚੇ ਆਪਣੀ ਨਾਰਮਲ ਜ਼ਿੰਦਗੀ ਜੀਣਾ ਸ਼ੁਰੂ ਹੋ ਗਏ ਸੀ। ਉਹਨਾਂ ਚੋਂ ਬਹੁਤ ਕੁੜੀਆਂ ਦੇ ਮੁੰਡਿਆਂ ਦੇ ਵਿਆਹ ਹੋ ਚੁੱਕੇ ਨੇ, ਵਾਪਿਸ ਕਾਲਜ ਆ ਚੁੱਕੇ ਨੇ।
ਵਾਹ ਜੀ ਵਾਹ, ਵਾਹਿਗੁਰੂ। ਪੋਡਕਾਸਟ ਬਣਦਾ ਡਾਕਟਰ ਸਾਹਿਬ ਨਾਲ ਡਿਟੇਲਡ ਦੇ ਵਿੱਚ ਨਾ, ਪਰ ਪੋਡਕਾਸਟ ਇਹ ਹੁਣ ਸਰ ਦਾ ਪੰਜਾਬੀ ਦਾ ਟਾਈਟ ਆ, ਮੇਰਾ ਇੰਗਲਿਸ਼ ਚ, ਤੇ ਇੱਕ ਟਰਾਂਸਲੇਟਰ
ਬਿਲਕੁਲ ਜੀ, ਮੈਂ ਉਹੀ ਕਹਿੰਦਾ ਇਸ ਕਰਕੇ ਮੈਂ ਨਾਲ ਬਹਿ ਜਾਊਂਗਾ ਜੀ, ਟਰਾਂਸਲੇਟਰ, ਮੈਂ ਟਰਾਂਸਲੇਟਰ ਬੈਠ ਸਕਦਾ ਨਾਲ।
ਬਿਠਾਉਣਾ ਪੈਣਾ। ਬਟ ਇੰਪਰੂਵ ਹੋ ਰਹੀ ਨਹੀਂ। ਬਸ ਅਗਲੀ ਵਾਰ ਤੱਕ ਇੰਨੀ ਕੁ ਪੰਜਾਬੀ ਕਰ ਦਿਓ ਕਿ ਘੰਟਾ ਡੇਢ ਘੰਟਾ ਅਸੀਂ ਪੋਡਕਾਸਟ ਡਿਟੇਲ 'ਚ ਜਾ ਕੇ ਘਰ ਬੈਠੇ ਵੀ ਲੋਕਾਂ ਨੂੰ ਗਾਈਡ ਕਰ ਦਈਏ।
ਜੀ, ਮੈਂ ਟਰਾਂਸਲੇਟਰ ਨਾਲ ਬੈਠ ਜਾਂਦੇ ਜੀ ਆਪਾਂ।
ਹਾਂ, ਪਰ ਬੜੀ ਖੁਸ਼ੀ ਹੋਈ।
ਜੀ, ਕਿਉਂਕਿ ਜਿਹਨਾਂ ਦੇ ਪੋਡਕਾਸਟ ਇਸ ਕਰਕੇ ਜ਼ਰੂਰੀ ਆ ਕਿ ਆਮ ਲੋਕਾਂ ਨੂੰ, ਅਸੀਂ ਜਿੰਨੇ ਇੱਥੇ ਪੇਸ਼ੈਂਟ ਦੇਖਦੇ ਆ ਨਾ, ਉਹ ਚੋਂ ਸਾਨੂੰ 90% ਲੱਗਿਆ ਜੀ ਮਿਸਗਾਈਡਡ ਤੇ ਮਿਸਟਰੀਟਡ ਨੇ, ਕਿਉਂਕਿ ਮਿਲੀਅਨਸ ਆਫ ਰੁਪੀਸ ਜਾਂ ਮਿਲੀਅਨਸ ਆਫ ਡਾਲਰ ਵੇਸਟ ਹੋ ਰਹੇ ਨੇ ਲੋਕਾਂ ਦੇ ਸਿਰਫ ਇਸ ਕਰਕੇ ਕਿ ਕੋਈ ਸਹੀ ਸਲਾਹ ਨਹੀਂ ਦਿੰਦਾ।
ਹਾਂ, 90% ਤੋਂ ਜ਼ਿਆਦਾ ਹੀ ਨੇ ਜੀ। ਸੱਚ।
ਇੱਕ ਤਾਂ ਡਾਕਟਰ ਥੋੜਾ ਜਿਹਾ ਹਿਚਕਿਚਾਉਂਦੇ ਨੇ ਸੋਸ਼ਲੀ ਸਾਫ਼ ਦੱਸਣ ਲਈ ਸਾਹਮਣੇ ਵੀ ਬੱਚਾ ਤੁਹਾਡਾ ਠੀਕ ਹੋ ਸਕਦਾ ਜਾਂ ਨਹੀਂ ਹੋ ਸਕਦਾ, ਤਾਂ ਹਿਚਕਿਚਾ ਜਾਂਦੇ ਨੇ ਸ਼ਾਇਦ ਕਿ lose a patient, lose a customer basically for doctor, right?
ਮੈਂ ਸਮਝ ਗਿਆ। ਬਿਲਕੁਲ, customer Patient ਵਾਲੀ ਤਾਂ ਗੱਲ ਘੱਟ ਹੈ ਤੇ।
ਤੋ ਇਹ ਵੀ ਚੱਕਰ ਹੈ ਜੀ ਇਸ ਕਰਕੇ।
ਇੱਕ ਸਾਡਾ ਪੇਸ਼ੈਂਟ ਕੀਤਾ ਠੀਕ ਹੈ ਨਾ, ਦੋ ਪੇਸ਼ੈਂਟ।
ਨਹੀਂ।
ਅੱਛਾ, ਇਹ ਸਾਡੀ ਟੀਮ ਹੈ ਜੀ, ਜਿਵੇਂ ਤੁਸੀਂ ਕਰਨ ਭਾਈ ਨੂੰ ਜਾਣਦੇ ਹੋ, ਇਹਨਾਂ ਨੇ ਵੀ ਇੱਕ ਪੇਸ਼ੈਂਟ ਇਹਨਾਂ ਕੋਲ ਠੀਕ ਕਰਾਇਆ। ਇਹਨਾਂ ਕੋਲ ਆ ਦੇਖੋ ਪ੍ਰੂਫ ਵੀ ਹੈਗਾ, ਜਿਹਦੇ ਵਿੱਚ ਇੱਕ ਮਰੀਜ਼ ਜਿਹੜਾ ਤੁਰ ਨਹੀਂ ਪਾ ਰਿਹਾ ਸੀ। ਇਹਦੇ ਬਾਰੇ ਕੀ ਸਟੋਰੀ ਭਾਜੀ ਦੱਸੋ ਸਾਰੀ।
ਇਹ ਭਾਜੀ ਇਹ ਭੈਣ ਜੀ ਉਹਨਾਂ ਦੀ ਵੀ ਕਾਲ ਆਈ ਸੀ ਸਾਨੂੰ ਤੇ ਵੀ ਇੱਕ ਬੱਚੀ ਆ ਵੀ ਬਹੁਤ ਗਰੀਬ ਪਰਿਵਾਰ ਦੀ ਇਹ, ਵੀ ਟੀਬੀ ਇਨਫੈਕਸ਼ਨ ਹੌਲੀ ਹੌਲੀ ਰੀੜ੍ਹ ਦੀ ਹੱਡੀ ਗਲ ਚੁੱਕੀ ਆ, ਤੋਂ ਤੁਰ ਨਹੀਂ ਸਕਦੀ ਉਹ, ਵੀ ਵੀਲ ਚੇਅਰ ਤੇ ਆ ਚੁੱਕੀ ਆ।
ਅੱਛਾ,
ਤੇ ਇਹਨਾਂ ਨੇ ਸਕੈਨ ਦੇਖੇ ਉਹਨਾਂ ਦੇ, ਸਾਰਾ ਕੁਝ ਵੀ ਦੇਖਿਆ ਵੀ ਇਹ ਇਮੀਡੀਏਟ ਸਰਜਰੀ ਦੀ ਲੋੜ ਹੈ, ਪਰ ਅਸੀਂ ਕੈਲੀਫੋਰਨੀਆ ਨੇ ਤੇ ਸਾਡੀ ਜਿਹੜੀ ਲੋਕਲ ਟੀਮ ਨੇ, ਸਰਜਨ ਜਿਹੜੇ ਸਾਡੇ ਨਾਲ ਮਿਲੇ ਹੋਏ ਨੇ ਨਾ, ਤਾਂ ਉਹਨਾਂ ਨੇ ਇਨਸਟਰਕਸ਼ਨ ਦਿੱਤਾ ਵੀ ਕੀ ਸਰਜਰੀ ਕਰੋ ਇਹਦੀ, ਤਾਂ ਉਹਦੀ ਇਮੀਡੀਏਟ ਸਰਜਰੀ ਕੀਤੀ।
ਫ੍ਰੀ ਕਰਾਈ ਸਰਜਰੀ ਸਾਰੀ, ਕੋਈ ਪੈਸਾ ਨਹੀਂ ਲੱਗਿਆ ਇਹਨਾਂ ਦਾ, ਕੋਈ ਪੈਸਾ ਨਹੀਂ ਲੱਗਿਆ।
100% ਸਾਰਾ ਕੁਝ ਇੱਕ
ਨਹੀਂ ਨਹੀਂ, ਕੋਈ ਨਹੀਂ।
ਅੱਛਾ, ਵਾਹ ਜੀ ਵਾਹ।
SDL charitable hospital ਦੇ ਵਿੱਚ।
ਤੁਸੀਂ ਕਿਉਂ ਲੱਗੇ ਹੋਏ ਹੋ, ਫ੍ਰੀ ਕਿਉਂ ਕਰ ਰਹੇ ਹੋ ਤੁਸੀਂ?
ਸਾਡੀ ਇਨਸਪੀਰੇਸ਼ਨ ਤੁਸੀਂ ਆਪ ਹੋ ਜੀ, ਗੁਰਪ੍ਰੀਤ ਭਾਜੀ ਨੂੰ ਫੋਲੋ ਕਰਦੇ ਆ ਅਸੀਂ ਜੀ।
ਓ ਵਾਹ, ਅਰੇ ਨਹੀਂ, ਦੇਖੋ ਕਿੰਨੀ ਸੋਹਣੀ ਦੁਨੀਆ ਯਾਰ, ਐਦਾਂ ਦੇ ਵੀਰਾਂ ਨੂੰ ਮਿਲ ਕੇ ਨਾ, ਐਦਾਂ ਦੇ ਦੇਖੋ ਡਾਕਟਰ ਨਾ ਬਹੁਤ ਵੱਡਾ ਨਾਮ ਹੈ।
ਆਹ ਦੇਖੋ, ਚੱਲ ਕੇ
ਡਾਕਟਰ ਕੱਲਾ ਰੱਬ ਦਾ ਰੂਪ ਕਹਿਣ ਨੂੰ ਨਹੀਂ ਹੈਗਾ ਕਿ ਡਾਕਟਰ ਰੱਬ ਦਾ ਰੂਪ, ਐਦਾਂ ਦੇ ਡਾਕਟਰਾਂ ਕਰਕੇ ਹੀ ਡਾਕਟਰਾਂ ਨੂੰ ਰੱਬ ਦਾ ਰੂਪ ਦਾ ਦਰਜਾ ਦਿੱਤਾ ਗਿਆ। ਠੀਕ ਹੈ, there are some black sheeps in every field. Doctors 'ਚ ਵੀ ਕੁਝ ਡਾਕਟਰਸ ਹੈਗੇ ਨੇ, ਕੁਝ NGOs ਵੀ ਕਰਪਟ ਹੈਗੀਆਂ ਨੇ, ਕੁਝ ਪੋਲੀਟੀਸ਼ੀਅਨਸ ਤਾਂ ਚਲੋ ਜ਼ਿਆਦਾ ਹੀ ਕਰਪਟ ਨੇ। ਹਰ ਫੀਲਡ ਦੇ ਵਿੱਚ ਕੁਝ ਨਾ ਕੁਝ ਬਲੈਕ ਸ਼ੀਪਸ ਹੈਗੀਆਂ ਨੇ, ਬਟ ਐਦਾਂ ਦੇ ਡਾਕਟਰਸ ਨੇ ਪ੍ਰੂਵ ਕੀਤਾ ਹੋਇਆ ਕਿ ਬਹੁਤ ਚੰਗੇ ਲੋਕ ਵੀ ਹੈਗੇ ਨੇ, ਬਸ ਚੰਗੇ ਲੋਕ ਇਕੱਠੇ ਨਹੀਂ ਹੁੰਦੇ ਜਲਦੀ, ਮਾੜੇ ਲੋਕ ਇਕੱਠੇ ਹੋ ਜਾਂਦੇ ਨੇ।
ਜੀ,
ਤਾਂ ਆਹ ਜਿਹੜਾ ਪੇਸ਼ੈਂਟ ਤੁਰ ਨਹੀਂ ਸਕਦਾ ਸੀਗਾ, ਆ ਤੁਸੀਂ ਦੇਖ ਸਕਦੇ ਹੋ ਰੀੜ੍ਹ ਦੀ ਹੱਡੀ ਵਾਲਾ, ਅੱਜ ਆਪਣੇ ਬਿਨਾਂ ਕਿਸੇ ਸਪੋਰਟ ਤੋਂ ਬੱਚਾ ਚੱਕ ਕੇ ਕੁੜੀ ਤੁਰ ਰਹੀ ਹੈ। ਔਰ ਇੱਕ ਇਹਦੀ ਜਿਹੜੀ ਪੁਰਾਣੀ ਵੀਡੀਓ ਦਿਖਾਇਓ, ਇਹਦੀ ਪੁਰਾਣੀ ਵੀਡੀਓ ਦੇਖੋ ਕਿ ਇਹਨੂੰ ਦੋ ਬੰਦੇ ਚਲਵਾਉਂਦੇ ਸੀਗੇ ਤੇ ਡਾਕਟਰ ਨੇ ਕਿਹਾ ਸੀਗਾ ਸਾਰੀ ਉਮਰ ਇਹਨੇ ਨਹੀਂ ਚੱਲਣਾ, ਪਰ ਇਹਨਾਂ ਦੀ ਮਿਹਨਤ ਦੇ ਨਾਲ ਤੁਸੀਂ ਦੇਖੋ ਆਹ ਕੁੜੀ ਦੋ ਬੰਦਿਆਂ ਦੀ ਸਪੋਰਟ ਦੇ ਨਾਲ ਤੁਰਦੀ ਸੀ ਤੇ ਅੱਜ ਦੇਖੋ ਬਾਈ ਜੀ ਉਹ ਇਕੱਲੀ ਤੁਰ ਰਹੀ।
ਪੁਰਾਣੀ ਦਿਖਾ ਦੇ ਜੀ।
ਇਸ ਤੋਂ ਵੱਡਾ ਜਿਹੜੀ ਇੱਕ ਡਾਕਟਰ ਨੂੰ ਰੱਬ ਦਾ ਦਰਜਾ ਨਾ ਦਿੱਤਾ ਜਾਵੇ ਤਾਂ ਹੋਰ ਕੀ ਦਿੱਤਾ ਜਾਵੇ। ਤਾਂ ਬੜਾ ਸ਼ੁਕਰਗੁਜ਼ਾਰ ਹੈ ਬਾਜੀ ਪੂਰੀ ਇਨਸਾਨੀਅਤ ਵੱਲੋਂ।
thank you Veer ji.
Thank you sir, thank you ਤੁਹਾਡਾ। ਉਹਦੀ ਪੰਜਾਬੀ ਵਾਲੇ ਵੱਟ ਕੱਢ ਦਿਓ।
ਨਹੀਂ, ਪੰਜਾਬੀ ਬਹੁਤ ਵਧੀਆ ਜੀ, ਐਸੀ ਗੱਲ ਨਹੀਂ, ਬੋਲ ਕੇ ਦਿਖਾ ਦਿਓ ਇੱਕ ਵਾਰੀ।
ਹਾਂ ਡਾਕਟਰ ਸਾਹਿਬ ਤੁਸੀਂ ਪਲੀਜ਼ ਬੋਲੋ ਫਿਰ ਕੁਝ ਦੋ ਸ਼ਬਦ ਜ਼ਰੂਰ ਬੋਲੋ।
ਨਹੀਂ, ਸਤਿ ਸ਼੍ਰੀ ਅਕਾਲ ਸਾਰੇ ਜਾਣੇ ਨੂੰ। ਅਸੀਂ ਬਹੁਤ ਖੁਸ਼ ਹਾਂ ਤੁਹਾਨੂੰ ਮਿਲ ਕੇ, ਨਾਲੇ ਤੁਹਾਡੀ ਸਾਰੀ ਟੀਮ ਨੂੰ ਮਿਲ ਕੇ। ਅਸੀਂ NGOs ਨੂੰ ਵੀ ਸਪੋਰਟ ਕਰਨਾ ਚਾਹੁੰਦੇ ਤੁਹਾਡੇ ਵਰਗੇ, ਨਾਲੇ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
Thank you,
ਸੋ ਤੁਹਾਡਾ ਜੋ ਕੰਮ ਕਰਦੇ ਆ, it's very good, very good.
thank you, thank you sir, thank you sir. ਇਸ ਤੋਂ ਮੈਨੂੰ ਲੱਗਦਾ ਇਸ ਤੋਂ ਵਧੀਆ ਕੋਈ ਹੋਰ ਕੰਮ ਹੀ ਹੈ ਨਹੀਂ। This is the only and the best work in the whole world which we all can do, is that's just about serving the people and serving humanity.
ਹਾਂਜੀ ਹਾਂਜੀ।
And I'm so thankful.
ਇੱਕ ਚੀਜ਼ ਵੀਰ ਜੀ ਮੈਂ ਐਡ ਕਰ ਸਕਦਾ ਇਹਦੇ ਵਿੱਚ, ਕੋਈ ਵੀ ਤੁਸੀਂ ਗਰੁੱਪ ਬਾਹਰੋਂ ਆਉਂਦਾ ਦੇਖੋਗੇ ਨਾ ਕਦੀ ਵੀ, ਕੋਈ ਨਾ ਕੋਈ ਸਪੋਰਟ ਹੁੰਦੀ ਹੈ ਸਾਰਾ ਕੁਝ।
ਜੀ।
ਇੱਕ ਸਿਰਫ ਇਹ ਨਹੀਂ ਕਿ ਇਹ ਡਾਕਟਰਸ ਦੀ ਟੀਮ ਇੱਥੇ ਆ ਕੇ ਟਰੀਟ ਕਰਦੀ ਆ, ਹਰ ਬੰਦਾ ਜਿੰਨਾ ਵੀ ਖਰਚਾ ਆਉਂਦਾ ਓਨਾ ਡੋਨੇਟ ਕਰਦਾ ਇਹ ਸਾਡੀ ਨਾਨ ਪ੍ਰੋਫਿਟ ਨੂੰ।
ਉਹ ਵਾਹ ਜੀ,
ਤੇ ਜਿੰਨਾ ਵੀ ਤੁਸੀਂ ਦੇਖੋਗੇ, ਅਸੀਂ ਇੱਥੇ ਜੇ 25 ਬੰਦੇ ਆ ਨਾ, 25 ਬੰਦਿਆਂ ਦਾ ਟੋਟਲ ਜਿੰਨਾ ਖਰਚਾ ਨਾ, ਉਹ ਕਦੀ ਨਹੀਂ ਦੇਖੋਗੇ ਤੁਸੀਂ ਵੀਡੀਓ ਪਾ ਕੇ ਅਸੀਂ ਕਿਤੇ ਕਹਿ ਰਹੇ ਆ ਵੀ ਸਾਨੂੰ ਸਪੋਰਟ ਕਰੋ ਜਾਂ ਇਦਾਂ ਆ।
ਹਾਂ
ਜਿੰਨਾ ਟੋਟਲ ਖਰਚਾ ਹੁੰਦਾ 70 ਤੋਂ 80 ਹਜ਼ਾਰ ਡਾਲਰ ਇੱਕ ਵਾਰੀ ਲੱਗਦਾ ਜੀ ਜਿੰਨੇ ਆਉਂਦੇ। ਤੇ ਜਿੰਨੇ ਸਾਡੇ ਟੀਮ ਮੈਂਬਰ ਹੁੰਦੇ ਨੇ, ਆਪਣਾ ਟਾਈਮ, ਆਪਣੀ ਐਕਸਪਰਟੀਜ਼ ਤੇ ਡੋਨੇਟ ਕਰਦੇ ਨਹੀਂ ਕਰਦੇ ਨੇ, ਤੇ ਜਿਹੜਾ ਉਹਨਾਂ ਦਾ ਖਰਚਾ ਹੈ ਉਹ ਵੀ ਆਪਣਾ ਆਪ ਕਰਕੇ ਪਹੁੰਚਦੇ ਨੇ ਇੱਥੇ ਇਕੱਲਾ ਇਕੱਲਾ।
ਆਨ ਓਏ ਹੋਏ, ਵਾਹ ਜੀ ਵਾਹ, thank you, thank you, ਬਹੁਤ ਬੜੀ ਰੂਹ।
ਤੇ ਜੇ ਕਿਸੇ ਵੀ ਹਸਪੀਟਲ 'ਚ ਇੱਥੇ ਸਪਾਈਨ ਦੀ ਸਰਜਰੀ ਜੇ ਹੁੰਦੀ ਆ, ਜਿਹੜਾ ਐਵਰੇਜ ਕਾਸਟ 8 ਤੋਂ ਲੈ ਕੇ 18 ਲੱਖ ਰੁਪਏ ਦੇ ਵਿੱਚ ਆ ਇੱਕ ਸਰਜਰੀ ਦਾ ਜੀ।
ਬਿਲਕੁਲ ਹੈ, ਮੈਂ ਖੁਦ ਐਗਰੀ ਹਾਂ, ਹੈ ਸੱਚ ਹੈ। ਉਹ ਤੁਸੀਂ ਫ੍ਰੀ ਕਰਦੇ ਹੋ ਆ ਕੇ ਇੱਥੇ ਲੋਕਾਂ ਨੂੰ।
114 ਜਾਂ 18 ਦੇ ਕਰੀਬ ਆਪਰੇਸ਼ਨ ਹੁਣ ਤੱਕ ਹੋ ਚੁੱਕੇ ਨੇ ਜੀ।
ਉਹ ਵਾਹ, ਮੇਰੇ ਗੂਸ ਬੰਪ ਦੇਖ ਲਓ ਖੜੇ ਹੋ ਗਏ।
ਜੀ
ਹਾਂ, ਮਤਲਬ ਆਮ ਸੋ ਫੀਲਿੰਗ ਬਲੈਸਡ ਕਿ ਮੈਂ ਤੁਹਾਡੇ ਨਾਲ ਖੜਾ।
ਜੀ ਜੀ।
ਇਸ ਦੁਨੀਆ 'ਚ ਕਿੰਨੇ ਚੰਗੇ ਲੋਕ ਨੇ, ਜੇ ਕਿਤੇ ਸਾਰੇ ਇਕੱਠੇ ਹੋ ਜਾਣ ਨਾ, ਦੁਨੀਆ 'ਚ ਦੁੱਖ ਰਹੇ ਹੀ ਨਾ।
ਮਕਸਦ ਸਾਡਾ ਇਹੀ ਹੈ ਜੀ, ਸਾਡੇ ਕੋਲ ਇੱਕ ਦਿਨ ਹੋਣੀ ਇੱਕ ਸਰਜਰੀ ਕੈਂਸਲ ਹੋਈ ਸੀ।
ਮਕਸਦ ਇੱਕ, ਸਾਡੀ ਸਾਰਿਆਂ ਦੀ ਨਾ ਮੰਜ਼ਿਲ ਇੱਕ ਹੈ, ਸਫ਼ਰ ਅਲੱਗ-ਅਲੱਗ ਤੁਰੇ ਹੋਏ, ਮੰਜ਼ਿਲ ਇੱਕ ਹੈ।
ਜੀ ਜੀ ਜੀ
ਹੁਣ ਮੈਂ ਡਾਕਟਰ ਨਹੀਂ ਬਣ ਸਕਦਾ, ਤੁਸੀਂ ਬੀਇੰਗ ਅ ਡਾਕਟਰ ਆ ਕੇ ਇੱਥੇ ਮੱਥਾ ਖਾਈ ਨਹੀਂ ਕਰ ਸਕਦੇ।
ਜੀ।
ਤਾਂ ਜਿਹੜੀ ਅਸੀਂ ਇਹ ਸੇਵਾ ਨਿਭਾ ਰਹੇ ਹਾਂ ਉਹ ਸਾਡੀ ਲੇਖੇ, ਜਿਹੜੀ ਤੁਸੀਂ ਕਰ ਰਹੇ ਹੋ ਤੁਹਾਡੇ ਲੇਖੇ।
ਸਾਨੂੰ
ਪਰ ਤੁਹਾਨੂੰ ਮਿਲ ਕੇ ਐਂ ਲੱਗ ਰਿਹਾ ਕਿ ਮਜ਼ਾ ਆ ਗਿਆ।
ਮਿਹਰਬਾਨੀ ਭਾਜੀ, ਸਾਨੂੰ ਮੌਕਾ ਦਿੱਤਾ ਤੁਸੀਂ ਅੱਜ ਇੱਥੇ ਆਉਣ ਦਾ।
ਅਰੇ ਅਰੇ ਅਰੇ,
ਸਾਡੇ ਕੋਲ ਅੱਜ 3-4 ਘੰਟੇ ਫ੍ਰੀ ਹੈਗੇ ਸੀਗੇ ਤੇ ਇਹਨਾਂ ਨੂੰ ਇਹੀ ਲੱਗਦਾ ਸੀ ਯਾਰ ਕਿਤੇ ਨਾ ਕਿਤੇ ਯੂਟਿਲਾਈਜ਼ ਕਰੀਏ।
ਅਗਲੀ ਵਾਰੀ ਜਦੋਂ ਤੁਸੀਂ ਆਣਾ ਹੈ ਨਾ, ਪਲੀਜ਼ ਤੁਸੀਂ ਸਾਡੀ ਟੀਮ ਨਾਲ ਕੋਆਰਡੀਨੇਟ ਰੱਖਿਓ।
ਜੀ
ਅਸੀਂ ਪੰਜਾਬ ਨੂੰ ਪੂਰੇ ਐਲਾਨ ਕਰ ਦਾਂਗੇ ਕਿ ਭਾਈ ਕਿਸੇ ਘਰ 'ਚ ਕੋਈ ਸਪਾਈਨ ਦਾ ਮਰੀਜ਼ ਬੈਠਾ ਤਾਂ ਘੱਟੋ ਘੱਟ 5000 ਮਰੀਜ਼ ਤੁਹਾਡੇ ਮੂਹਰੇ ਦਵਾਂਗੇ, ਸਾਰੇ ਤੁਸੀਂ ਗਾਈਡ ਕਰੋ,
ਜੀ ਜੀ ਜੀ। ਉਹ ਭਾਜੀ ਮੈਂ
ਤੁਹਾਨੂੰ ਇੰਨਾ ਮਰੀਜ਼ ਦੇ ਦਾਂਗੇ।
ਇੱਕ ਪ੍ਰੋਸੈਸ ਦੇਖੋ, ਇੱਕ ਇਹ ਵੀ ਹੁੰਦੀ ਰਿਸੋਰਸਸ।
ਇੱਥੇ ਰਹਿਣਾ ਪੈਣਾ, ਦੇਖੋ ਗਿਆ ਇੱਥੇ ਰਹਿਣਾ ਪੈਣਾ।
ਦੇਖੋ ਭਾਜੀ, ਸਾਡੇ ਪਰਿਵਾਰ ਨੇ ਘਰਾਂ ਦੀਆਂ ਕਿਸ਼ਤਾਂ ਵੀ ਦੇਣੀਆਂ, ਕਾਰਾਂ ਦੀਆਂ ਕਿਸ਼ਤਾਂ ਵੀ ਦੇਣੀਆਂ।
ਨਹੀਂ ਨਹੀਂ ਨਹੀਂ, ਮੈਂ ਫ੍ਰੀ 'ਚ ਬਲੀਵ ਨਹੀਂ ਕਰਦਾ।
ਜੀ ਜੀ
ਦੇਖੋ ਤੁਸੀਂ ਡਾਕਟਰ ਹੋ, ਤੁਹਾਡੇ ਵੀ ਬੱਚੇ ਨੇ, ਤੁਹਾਡੇ ਵੀ ਖਰਚੇ ਨੇ, ਪਰ ਮੈਂ ਇਹ ਚਾਹੁੰਦਾ ਕਿ ਜਿਹੜੀ 8 ਤੋਂ 18 ਲੱਖ ਰੁਪਏ ਵਾਲਾ ਐਕਸਪੈਂਸ ਹੈ ਉਹ ਆਪਾਂ 80,000 ਤੋਂ ਲੱਖ ਰੁਪਏ ਤੱਕ ਲੈ ਆਈਏ, ਜੋ ਇੱਕ ਡਾਕਟਰ ਦਾ ਐਕਸਪੈਂਸ ਹੁੰਦਾ।
ਜੀ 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 ਜੀ
ਦੇਖੋ ਹੁਣ ਜਿਹੜੀ ਤੁਹਾਡੀ ਪੜ੍ਹਾਈ ਹੈ, ਇਹਦਾ ਕੋਈ ਮੁੱਲ ਤਾਂ ਹੈ ਨਹੀਂ।
ਜੀ ਜੀ
ਕੋਈ ਡਾਕਟਰ ਆਪਣੀ ਓਪੀਡੀ ਫੀਸ 1000 ਰੁਪਏ ਵੀ ਲੈਂਦਾ, ਕੋਈ 3000 ਵੀ ਲੈਂਦਾ, ਕੋਈ 10,000 ਵੀ ਲੈਂਦਾ।
ਜੀ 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 ਜੀ
ਕਿ ਮੇਰੀ ਸਟੱਡੀ, ਮੈਂ ਤੁਹਾਨੂੰ 10 ਮਿੰਟ ਮਿਲਣ ਦਾ 10,000 ਲੈਣਾ, ਉਹਦੇ ਤੇ ਆਪਾਂ ਬਹਿਸ ਨਹੀਂ ਕਰ ਸਕਦੇ, ਹਨਾ।
ਜੀ ਜੀ ਬਿਲਕੁਲ ਜੀ।
ਉਹ ਕਹਿੰਦਾ ਯਾਰ ਮੈਂ ਆਪਣੀ ਪੜ੍ਹਾਈ ਤੇ ਕਰੋੜਾਂ ਰੁਪਏ ਲਾਇਆ, ਮੈਂ ਤੈਨੂੰ ਕਿਉਂ ਫ੍ਰੀ ਦੇਖਾਂ।
ਜੀ ਜੀ ਜੀ
ਬਟ ਮੈਂ ਚਾਹੁੰਦਾ ਜਿੰਨੇ ਕੁ ਲੋਕ ਹੁਣ ਸਾਡੇ ਕੋਲ ਜਿਹੜੀ ਡੋਨੇਸ਼ਨ ਹੁੰਦੀ ਭਾਜੀ, ਹੁਣ ਸਪੋਜ਼ ਆਹ ਕੁੜੀ ਦਾ ਆਪਰੇਸ਼ਨ ਹੋਣਾ 30,000 ਦਾ, ਇਹ 30,000 ਮੈਂ ਨਹੀਂ ਦਿੱਤਾ, ਡੋਨਰਸ ਨੇ ਦਿੱਤਾ, ਪਰ ਉਹ ਡਾਕਟਰ ਜਿਹੜਾ 30,000 ਦਾ ਆਪਰੇਸ਼ਨ ਕਰ ਰਹੇ ਨੇ, ਸਾਡੇ ਲਈ ਇਹੀ ਬਹੁਤ ਵੱਡੀ ਸੇਵਾ ਕਿ ਉਹ 3 ਲੱਖ ਵਾਲਾ ਆਪਰੇਸ਼ਨ ਹੈ।
ਜੀ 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 ਜੀ
ਤੁਸੀਂ ਅਗਰ ਲੋਕਾਂ ਨੂੰ ਗਾਈਡ ਹੀ ਕਰ ਦੋ ਨਾ, ਜਿਵੇਂ ਤੁਸੀਂ ਅੰਦਰ ਗੱਲ ਕੀਤੀ ਕਿ ਮਿਸਗਾਈਡ ਕਰ ਰਹੇ ਨੇ ਡਾਕਟਰਸ, ਉਹ ਮਿਸਗਾਈਡੈਂਸ ਦੇ ਚੱਕਰ 'ਚ ਹੀ ਲੋਕਾਂ ਨਾਲ ਬਹੁਤ ਵੱਡੀ ਜਿਹੜੀ ਮਾਈਂਡ ਗੇਮ ਦੇ ਨਾਲ ਜੇਬ ਜੁੜੀ ਹੋਈ ਹੈ।
ਜੀ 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 ਬਿਲਕੁਲ
ਕਿਉਂਕਿ ਜਦੋਂ ਤੱਕ ਮੁਰਗਾ ਹਲਾਲ ਰਹੂਗਾ ਉਹ ਪੈਸੇ ਦਿੰਦਾ ਰਹੂਗਾ, ਜਦੋਂ ਮੁਰਗਾ ਵੱਢਤਾ, ਮੁਰਗੀ ਹੈ ਨਾ ਸੋਨੇ ਦੀ ਜਿਹੜੇ ਅੰਡੇ ਦਿੰਦੀ ਹੈ, ਉਹ ਕੁਝ ਡਾਕਟਰ ਉਹ ਕਹਿੰਦੇ ਨੇ ਮੁਰਗੀ ਤੜਫਦੀ ਵੀ ਰਵੇ ਤੇ ਅੰਡੇ ਵੀ ਦਿੰਦੀ ਰਵੇ।
ਜੀ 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 ਜੀ
ਹੁਣ ਤੁਸੀਂ ਉਹ ਕਲੀਅਰ ਕੱਟ ਵਾਲੇ ਕਿ ਤੂੰ ਠੀਕ ਹੋਣਾ, ਤੂੰ ਆਪਣੇ ਪੈਸੇ ਨਾ ਖਰਾਬ ਕਰ।
ਜੀ
ਪਰ ਇੱਥੇ ਤਾਂ ਮਰੇ ਬੰਦੇ ਨੂੰ ਵੀ ਕਹਿੰਦੇ ਨੇ okay I'll give a try.
ਜੀ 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 ਜੀ
Film ਦਾ ਸੀਨ ਆ ਗੱਬਰ ਫਿਲਮ 'ਚ, ਉਹ 'ਚ ਮਰਿਆ ਬੰਦਾ ਹਸਪੀਟਲ ਲੈ ਕੇ ਜਾਂਦੇ ਨੇ, ਉਹ ਕਹਿੰਦੇ ਨੇ ਜੀ ਹੁਣ ਬੰਦਾ ਮਰ ਚੁੱਕਾ ਹੈ, ਬ੍ਰੌਡ ਡੈਡ, ਉਹ ਹਨਾ ਅਕਸ਼ੇ ਕੁਮਾਰ ਵਾਲੀ ਫਿਲਮ।
ਅਕਸ਼ੇ ਕੁਮਾਰ ਦੀ।
ਹੁਣ ਉਹਦੇ ਚ ਡਾਕਟਰ ਕੀ ਕਰਦੇ ਨੇ ਕਿ ਜੀ ਚਲੋ ਗਿਵ ਮੀ ਅ ਟਰਾਈ, ਪਰ ਉਹ ਬੰਦਾ ਮਰ ਚੁੱਕਾ ਹੈ। ਹੁਣ ਮੈਂ ਨਹੀਂ ਕਹਿੰਦਾ ਸਾਰੇ ਡਾਕਟਰਸ ਉਦਾਂ ਦੇ ਨੇ, ਬਟ ਤੁਹਾਨੂੰ ਵੀ ਪਤਾ ਹੈ ਕਿ ਇਹ ਬਲੈਕ ਸ਼ਿਪਸ ਹੈਗੀਆਂ ਨੇ।
ਜੀ ਜੀ
ਆਪਾਂ ਉਹਨਾਂ ਤੋਂ ਲੋਕਾਂ ਨੂੰ ਅਵੇਅਰ ਕਰਨਾ, ਜਿਹੜੀ ਕੁਝ ਲੋਕ ਭਾਜੀ ਆਪ ਵੀ ਅਫੋਰਡ ਕਰ ਸਕਦੇ ਨੇ ਟ੍ਰੀਟਮੈਂਟ, ਪਰ ਉਹਨਾਂ ਕੋਲ ਵਧੀਆ ਗਾਈਡੈਂਸ ਦੇਣ ਵਾਲਾ ਕੋਈ ਡਾਕਟਰ ਹੈ ਨਹੀਂ।
ਜੀ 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 ਬਿਲਕੁਲ ਜੀ
ਉਹਨੂੰ ਗਾਈਡ ਕਰ ਦਿਓ ਕਿ ਭਰਾ ਤੂੰ ਐਦਾਂ ਨਹੀਂ, ਤੇਰੇ ਕੈਂਸਰ ਦੀ ਆਹ ਸਟੇਜ ਹੈ, ਤੂੰ ਆਹ ਕਰ ਲੈ। ਉਹਨੂੰ ਡਰਾ ਦਿੰਦੇ ਨੇ, ਉਹ ਤੂੰ ਤਾਂ ਗਿਆ, 8 ਲੱਖ ਦਾ ਇੰਤਜ਼ਾਮ ਕਰ ਲੈ, ਘਰ ਘੁਰ ਵੇਚ ਲੈ, ਐਫਡੀ ਉਫਡੀ ਤੜਾ ਲੈ, ਕਰਜ਼ਾ ਚੱਕ ਲੈ, ਆ ਜਾ।
ਜੀ ਬਿਲਕੁਲ
ਤੁਹਾਡਾ ਜੁੜਨਾ ਸਾਡੇ ਲਈ ਇਹ ਬੜਾ ਵੱਡਾ ਬੈਨੀਫਿਟ ਹੈ, ਜਿਹੜਾ ਅਸੀਂ ਲੋਕਾਂ ਨੂੰ ਸਹੀ ਤਰ੍ਹਾਂ ਨਾਲ ਗਾਈਡ ਕਰ ਦਈਏ ਕਿ ਹਾਂ ਭਾਈ ਬਚੋ, ਆਪਰੇਸ਼ਨ ਦੀ ਲੋੜ ਨਹੀਂ ਹੈ ਤਾਂ ਨਾ ਕਰਾਓ।
ਜੀ
ਇੱਥੇ ਤਾਂ ਹਰ ਕਿਸੇ ਦਾ ਆਪਰੇਟ ਹੋਈ ਜਾਂਦਾ, ਜਿਹਨੂੰ ਨਹੀਂ ਵੀ ਲੋੜ ਉਹਨੂੰ ਵੀ ਰਗੜ ਰਹੇ ਨੇ।
ਜੀ ਜੀ। ਮੈਂ ਤਾਂ ਫਿਰ ਸਾਡੀ ਤੇ ਇਹ ਆਦਤ ਹੈ ਜੀ, ਅਸੀਂ ਉੱਥੇ ਕਦੀ OR 'ਚ ਬੈਠੇ ਆਮ ਤੌਰ ਤੇ ਕੋਈ ਵੀਡੀਓ NGO ਦੀ ਉੱਥੇ ਖੁੱਲ ਜਾਵੇ ਨਾ, ਵੀ ਪੈਸੇ ਵੀ ਆਹ ਬੱਚੇ ਦਾ ਇਲਾਜ ਕਰਾਉਣਾ, ਵੀ ਆਹ ਲੋੜ ਆ, ਮੈਂ ਕਾਲ ਕਰਕੇ ਕਹਿੰਦਾ ਹੁੰਦਾ ਵੀ ਉੱਥੇ ਵੀ ਆਹ ਬੱਚੇ ਨੂੰ ਇੱਥੇ ਭੇਜੋ ਜਾਂ ਇੱਥੇ ਭੇਜੋ, ਜਾਂ ਇਹ ਬੱਚੇ ਤੇ ਪੈਸੇ ਨਾ ਲਾਓ, ਵੀ ਜੇ ਕੋਈ ਕਹਿ ਰਿਹਾ ਵੀ ਸਰਜਰੀ ਕਰ ਦਿੰਦੇ ਆ, ਇੰਨੇ ਪੈਸੇ ਲੱਗਣੇ, ਠੀਕ ਹੋ ਜਾਊਗਾ, ਝੂਠ ਬੋਲਦੇ ਆ, ਵੀ ਨਾ ਕਰੋ।
ਓਏ ਵਾਹ, ਤੁਸੀਂ ਫੋਰ ਐਗਜ਼ਾਮਪਲ ਭਾਜੀ ਇੱਥੋਂ ਨਾ ਮਰੀਜ਼ ਫੜ ਲਓ ਕੋਈ ਵੀ, ਜਿਵੇਂ ਸਪੋਜ਼ ਇਹਨਾਂ ਦਾ ਆਪਰੇਸ਼ਨ ਹੋਣਾ, ਆਇਓ ਭੈਣ ਇੱਕ ਮਿੰਟ ਪਲੀਜ਼, ਆ ਸਕਦੇ ਹੋ?
ਜੀ ਜੀ ਜੀ
ਇਹਨਾਂ ਦਾ ਆਪਰੇਸ਼ਨ ਹੋਣਾ, ਹੁਣ ਇਹਨਾਂ ਦਾ ਪੱਥਰੀਆਂ ਦਾ ਆਪਰੇਸ਼ਨ ਹੋਣਾ, ਬੜੀ ਸੁਣਨ ਵਾਲੀ ਗੱਲ ਹੈ।
ਜੀ ਹੂੰ।
ਮਤਲਬ ਮੇਰੀ ਉਮਰ ਛੋਟੀ ਹੈ, ਮੈਨੂੰ ਕਦੀ ਮੌਕਾ ਨਹੀਂ ਮਿਲਿਆ ਕਿ ਮੈਂ ਵਿਧਾਨ ਸਭਾ 'ਚ ਜਾਂ ਆਪਣੀ ਦੇਸ਼ ਦੀ ਪਾਰਲੀਮੈਂਟ 'ਚ ਜਾ ਕੇ ਇਹਨਾਂ ਨੂੰ ਦੱਸਾਂ ਕਿ ਇਦਾਂ ਕੰਮ ਹੁੰਦਾ।
ਮੇਰੀ ਵੋਟ ਹੋਵੇ ਤੁਹਾਨੂੰ ਵੀ ਪਾਉਂਗਾ ਜੀ, ਪਰ ਮੇਰੀ ਇੰਡੀਆ 'ਚ ਵੋਟ ਨਹੀਂ ਹੈਗੀ।
ਅਰੇ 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 ਅਰੇ, ਰੌਲਾ ਸਾਡੇ ਇੱਥੇ ਨਾ ਲੋਕਾਂ ਦੀ ਜਿਹੜੀ ਕੈਪੇਬਿਲਿਟੀ ਹੈ ਉਹਨੂੰ ਜੱਜ ਕੀਤਾ ਜਾਂਦਾ ਐਟ the age of ਕਿ ਉਹਦੀ ਉਮਰ ਕਿੰਨੀ ਹੈ, ਹਨਾ।
ਜੀ
ਉਹਨੂੰ ਟਾਰਗੇਟ ਕੀਤਾ ਜਾਂਦਾ, 28 ਸਾਲ ਦਾ ਮੁੰਡਾ ਇਹ ਦੱਸੇਗਾ ਕਿ ਦੇਸ਼ ਕਿਵੇਂ ਚੱਲਣਾ, ਇਹ ਦੱਸੇਗਾ NGO ਕਿਵੇਂ ਚੱਲਣੀ।
ਜੀ
ਹੁਣ ਮੈਂ ਤੁਹਾਨੂੰ ਪ੍ਰੈਕਟੀਕਲੀ ਦੱਸਦਾ। ਫੋਰ ਐਗਜ਼ਾਮਪਲ ਆ ਮਰੀਜ਼ ਆਇਆ ਆਪਣੇ ਕੋਲ, ਹਨਾ, ਇਹਨਾਂ ਦੀ ਪੱਥਰੀਆਂ ਦਾ ਆਪਰੇਸ਼ਨ ਹੋਣਾ, ਇਹਨਾਂ ਕੋਲ ਆਯੁਸ਼ਮਾਨ ਕਾਰਡ ਹੈਗਾ ਇੱਕ ਘਰੇ ਪਿਆ ਇਹਨਾਂ ਦੇ, ਜਿਹੜਾ ਇਹਨਾਂ ਨੂੰ ਪਤਾ ਚੱਲਦਾ ਨਹੀਂ, ਸਰਕਾਰ ਨੇ ਬਣਾਇਆ ਹੋਇਆ।
ਜੀ
ਪਰ ਜੇ ਉਹ ਸਹੀ ਤਰ੍ਹਾਂ ਇਹਨਾਂ ਨੂੰ ਗਾਈਡ ਕਰ ਦਿੱਤਾ ਜਾਵੇ ਕਿ ਆਹ ਕਾਰਡ ਦੀ ਇੱਥੋਂ ਵਰਤੋਂ ਹੋਣੀ ਹੈ ਤੇ ਆਪਰੇਸ਼ਨ ਫ੍ਰੀ ਹੋ ਸਕਦਾ, ਤਾਂ ਜਿਹੜਾ ਇਹਨਾਂ ਦਾ ਆਪਰੇਸ਼ਨ 2 ਸਾਲ ਤੋਂ ਨਹੀਂ ਹੋ ਰਿਹਾ ਉਹ ਫ੍ਰੀ ਹੋ ਸਕਦਾ।
ਜੀ
ਫੋਰ ਐਗਜ਼ਾਮਪਲ ਇਹਨਾਂ ਕੋਲ ਕਾਰਡ ਹੈ ਨਹੀਂ, ਇਹਨਾਂ ਨੇ ਆਪਣੇ ਪੱਥਰੀਆਂ ਦਾ ਆਪਰੇਸ਼ਨ ਪਤਾ ਕੀਤਾ 80,000 ਦਾ, ਨਾਰਮਲ ਆਪਰੇਸ਼ਨ 70,000 60,000, ਪਰ ਉਹੀ ਡਾਕਟਰ ਮੇਰੇ ਕਹਿਣ ਤੇ ਆਪਰੇਟ ਕਰ ਰਿਹਾ 17,000 ਦਾ।
ਹੂੰ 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 ਜੀ
ਰੀਜ਼ਨ, ਉਹ ਕਹਿੰਦਾ ਯਾਰ ਤੂੰ ਇਹ ਰੇਟ ਕਿਸੇ ਨੂੰ ਡਿਸਕਲੋਜ਼ ਨਾ ਕਰੀ, ਮੇਰੀ ਇੱਕ ਜੈਨੂਇਨ ਦੀ ਕੋਸਟ 17,000 ਹੈ।
ਜੀ। ਹੁਣ ਤਾਂ ਹੋ ਗਿਆ ਜੀ ਡਿਸਕਾਊਂਟ।
ਨਹੀਂ ਨਹੀਂ ਨਹੀਂ, ਅਸੀਂ ਉਹ ਡਾਕਟਰ ਦਾ ਨਾਮ ਨਹੀਂ ਨਾ ਲੈਂਦੇ,
ਜੀ ਜੀ
ਉਹ ਡਾਕਟਰ 80,000 ਦਾ ਹੀ ਕਰ ਰਿਹਾ ਆਪਰੇਟ, ਪਰ ਉਹ ਕਹਿੰਦਾ ਤੇਰੇ ਕੋਲ ਮੈਂ 17,000 ਤਾਂ ਲੈ ਰਿਹਾ ਕਿ ਜਿੱਥੇ ਮੈਂ 10 ਆਪਰੇਟ ਰੋਜ਼ ਕੀਤੇ, ਦੋ ਤੇਰੇ ਵਾਲੇ ਵੀ ਵਿੱਚ ਹੀ ਰਗੜ ਤੇ, ਕਿਉਂਕਿ 5,000 ਰੁਪਏ ਐਨਸਥੀਸੀਆ ਨੇ ਲੈਣਾ ਬੇਹੋਸ਼ ਕਰਨ ਵਾਲੇ ਨੇ, ਬਾਕੀ ਉਹਦੇ 10-12 ਦੇ ਖਰਚੇ।
ਜੀ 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 ਜੀ
ਉਹ ਕਹਿੰਦਾ ਮੈਂ ਤੇਰਾ ਆਪਰੇਸ਼ਨ ਨੋ ਪ੍ਰੋਫਿਟ ਨੋ ਲੋਸ ਤੇ ਕਰੂੰਗਾ, ਮੇਰੀ ਇਹੀ ਸੇਵਾ ਹੋਊਗੀ।
ਜੀ ਜੀ ਜੀ
ਅਸੀਂ ਡਾਕਟਰ ਦਾ ਨਾਮ ਡਿਸਕਲੋਜ਼ ਤਾਂ ਨਹੀਂ ਕਰਦੇ ਕਿਉਂਕਿ ਜਿਹੜੇ ਫਿਰ ਸਾਰੇ ਮਰੀਜ਼ਾਂ ਨੇ ਕਹਿਣਾ ਮੇਰਾ 17,000 ਚ ਹੀ ਕਰੋ, ਫਿਰ ਡਾਕਟਰ ਕਹਿੰਦਾ ਮੇਰੇ ਕੋਲ ਤਾਂ ਯਾਰ ਕੋਸਟਿੰਗ ਹੀ ਨਹੀਂ ਆਣੀ।
ਜੀ ਜੀ
ਪਰ ਜੇ ਇਦਾਂ ਹੀ ਗਾਈਡ ਹੋ ਜਾਵੇ ਹਰ ਬੰਦਾ ਕਿ ਤੇਰੇ ਆਪਰੇਸ਼ਨ ਇੰਨੇ ਕੁ ਦਾ ਜਾਇਜ਼ ਰੇਟ ਹੈ, ਡਾਕਟਰ ਦਾ ਵੀ ਖਰਚਾ ਨਿਕਲ ਜਾਵੇ, ਤੇਰਾ ਵੀ ਭਲਾ ਹੋ ਜਾਵੇ, ਅਸੀਂ ਬੀਇੰਗ NGO ਲੋਕਾਂ ਦਾ ਦਾਨ ਵੀ ਦੇ ਦਈਏ।
ਜੀ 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 ਜੀ
ਹੁਣ ਇੱਥੇ ਕਿੰਨੇ ਹੁਣ ਗੋਡੇ ਬਦਲਨੇ ਨੇ, ਕਿਸੇ ਦੇ ਪੱਥਰੀਆਂ, ਕਿਸੇ ਦੇ ਰਸੌਲੀਆਂ, ਉਹ ਬੜੇ ਜੈਨੂਇਨ ਜੇ। ਅਸੀਂ ਡਾਕਟਰਾਂ ਨੂੰ ਕਦੀ ਨਹੀਂ ਕਹਿੰਦੇ ਫ੍ਰੀ ਕਰੋ, ਕਿਉਂਕਿ ਡਾਕਟਰ ਦਾ ਹਸਪੀਟਲ ਹੈ, ਡਾਕਟਰ ਦੇ ਐਕਸਪੈਂਸਿਸ ਹੈ, ਡਾਕਟਰ ਦਾ ਬੈੱਡ ਹੈ, ਬਿਲਕੁਲ ਨਾ ਫ੍ਰੀ ਕਰੋ, ਪਰ ਇੱਕ ਜੈਨੂਇਨ ਜਿਹਾ ਰੇਟ ਦੇ ਦਿਓ ਕਿ ਭਾਈ ਅਨਮੋਲ ਤੇਰੇ ਜਿੱਦਾਂ ਹੁਣ ਚਿੱਟੇ ਮੋਤੀ ਦਾ ਆਪਰੇਸ਼ਨ ਹੈ ਭਾਜੀ 3100 ਚ ਕਰਾਉਂਦੇ ਅਸੀਂ, ਕਰਨ ਵਾਲੇ 10,000 ਦਾ ਵੀ ਕਰੀ ਜਾਂਦੇ, 50,000 ਦਾ ਵੀ ਕਰੀ ਜਾਂਦੇ, ਪਰ ਅਸੀਂ 3100 ਰੇਟ ਫਿਕਸ ਕਰ ਲਿਆ।
ਜੀ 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 ਜੀ
3100 ਚ ਘੱਟੋ ਘੱਟ ਹੁਣ ਤੱਕ ਅਸੀਂ 2-3,000 ਆਪਰੇਸ਼ਨ ਕਰਾਤਾ।
ਕਿ ਉਹ ਪੈਸੇ ਦੇਣ ਵਾਲੀ ਜਨਤਾ ਬਹੁਤ ਹੈ ਭਾਜੀ, ਮਰੀਜ਼ ਵੀ ਬਹੁਤ ਨੇ, ਦਾਨ ਦੇਣ ਵਾਲੇ ਵੀ ਬਹੁਤ ਨੇ, ਚੰਗੇ ਡਾਕਟਰ ਵੀ ਬਹੁਤ ਨੇ, ਫਿਰ ਵੀ ਲੋਕਾਂ ਦਾ ਭਲਾ ਕਿਉਂ ਨਹੀਂ ਹੋ ਰਿਹਾ?
ਜੀ ਜੀ ਜੀ
ਕਿਤੇ ਨਾ ਕਿਤੇ ਮੈਨੇਜਮੈਂਟ ਦੀ ਕਮੀ ਹੈ। ਜੇ ਮੈਨੇਜਮੈਂਟ ਆ ਗਏ, good doctor, good team, patient ਜਿਹਨੂੰ ਲੋੜ ਹੈ ਤੇ ਡੋਨਰਸ, ਇਹ ਤਿੰਨੋਂ ਸਾਡੇ ਕੋਲ ਹੈ।
ਜੀ
ਦੇਖੋ, ਅਸੀਂ ਡਾਕਟਰ ਨਹੀਂ ਬਣ ਸਕਦੇ ਕਦੀ, ਨਾ ਸਾਡੇ ਅਸੀਂ ਖਾਤਾ ਨੰਬਰ ਖੋਲ੍ਹਣਾ ਕਿ ਸਾਨੂੰ ਪੈਸੇ ਦਿਓ। ਅਸੀਂ ਤਾਂ ਆਪਣੀ ਗੱਡੀਆਂ ਤੇ ਤੇਲ ਵੀ ਕੋਲੋਂ ਹੀ ਫੂਕਦੇ ਹਾਂ ਕਿ ਅਸੀਂ ਕੱਲ ਨੂੰ ਕੋਈ ਇਹ ਨਾ ਕਹੇ ਅਨਮੋਲ ਨੇ ਘੜੀ ਪਾਈ ਬੜੀ ਵਧੀਆ, ਵਿੱਚੋਂ ਖਾ ਗਿਆ।
ਜੀ ਜੀ
ਮੈਂ ਨਹੀਂ ਸੁਣ ਸਕਦਾ। ਆਓ, ਬੈਠੋ, ਤੁਸੀਂ ਪੇਸ਼ੈਂਟ ਡਾਇਗਨੋਸ ਕਰਨੇ ਆ, ਅਨਮੋਲ ਆਹ ਮਰੀਜ਼ ਨੇ, ਇਹਨਾਂ ਨੂੰ ਆਹ ਦਿੱਕਤ ਹੈ, ਇਹ ਮੈਂ ਆਪਰੇਟ ਕਰ ਲੂੰਗਾ, ਇਹਦਾ ਆਪਰੇਟ ਨਹੀਂ ਕਰਾਉਣਾ, ਇਹਦਾ ਆਪਰੇਟ ਦੀ ਲੋੜ ਨਹੀਂ, ਇਹਦੀ ਫਿਜ਼ੀਓਥੈਰੇਪੀ ਨਾਲ ਹੋ ਜਾਊਗਾ। ਸਾਡੇ ਲਈ ਤਾਂ ਇਹੀ ਬਹੁਤ ਵੱਡੀ ਸੇਵਾ।
ਜੀ
ਵਧੀਆ ਗਾਈਡ ਕਰਤਾ, ਡੋਨਰ ਡੋਨੇਸ਼ਨ ਦੇਣ ਆਇਆ, ਉਹਦੀ ਸੇਵਾ 50,000, ਕਿੱਥੇ ਉਹਨੇ ਇੱਕ ਮਰੀਜ਼ ਨੂੰ ਦੇਣੀ ਸੀ, ਕਿੱਥੇ ਉਹਨੇ ਪੰਜ ਨੂੰ ਦੇਤੀ।
ਜੀ ਜੀ ਜੀ
ਇਹ ਚੀਜ਼ਾਂ ਜਦੋਂ ਸਾਰੀ ਪੰਜਾਬ ਦੀਆਂ ਇਕੱਠੀਆਂ ਹੋ ਜਾਣ ਤਾਂ ਮੈਂ ਰਿਟਨ ਗਾਰੰਟੀ ਦਿੰਦਾ, ਕੋਈ ਮਰੀਜ਼ ਪੰਜਾਬ 'ਚ ਪੈਸਿਆਂ ਕਰਕੇ ਮਰ ਕੇ ਦਿਖਾ ਦੇਵੇ, ਮੇਰਾ ਗਰਦਨ ਤਾਰ ਦੂੰ, ਕਿਉਂਕਿ ਡੋਨੇਸ਼ਨ ਇੰਨੀ ਜ਼ਿਆਦਾ ਹੈ।
ਜੀ
ਲੋਕ ਭਾਜੀ ਪਾਗਲਾਂ ਵਾਂਗੂ, ਤੁਸੀਂ ਦੇਖਿਓ ਤੇ ਬੈਠੇ ਕਿੰਨੇ ਡੋਨਰ ਆਏ ਅੱਜ ਡੋਨੇਸ਼ਨ ਦੇਣ ਆਏ, ਘੱਟੋ ਘੱਟ ਅੱਜ 20 ਬੰਦਾ ਡੋਨੇਸ਼ਨ ਦੇਣ ਆਇਆ, ਹੁਣ ਵੀ ਖੜੇ ਨੇ ਪਿੱਛੇ।
ਜੀ ਜੀ ਜੀ
ਤਾਂ ਜੇ ਡੋਨੇਸ਼ਨ ਆ ਰਹੀ ਹੈ, ਮਰੀਜ਼ ਆ ਰਹੇ ਨੇ, ਫਿਰ ਪੰਜਾਬ 'ਚ ਭਲਾ ਕਿਉਂ ਨਹੀਂ ਹੋ ਰਿਹਾ?
ਜੀ।
ਨੀਅਤ ਹੈ ਨਹੀਂ ਭਲਾ ਕਰਾਣੇ। ਵਿਚੋਲੇ ਨੇ ਨਾ ਜਿਹੜੇ ਸਾਡੇ ਵਰਗੇ ਵਧੀਆ ਬੋਲਣ ਵਾਲੇ, ਉਹਨਾਂ ਨੇ ਲੋਕਾਂ ਦਾ ਬ੍ਰੇਨ ਵਾਸ਼ ਕੀਤਾ ਹੋਇਆ। ਮਤਲਬ thank you ਤੁਸੀਂ ਆਏ ਔਰ ਬੜਾ ਹਾਂਜੀ,
ਸ਼ੁਕਰੀਆ ਵੀਰ ਜੀ। ਤੇ ਮੈਂ ਇੱਕ ਚੀਜ਼ ਐਡ ਕਰਦਾ ਭਾਜੀ, ਜਿਹੜੇ ਮਿਸ਼ਨ ਟ੍ਰਿਪ ਜੇ ਸਾਡਾ ਪੋਸੀਬਲ ਹੋ ਰਿਹਾ ਨਾ ਸਾਰਾ ਕੁਝ, ਇੱਕ ਤਾਂ ਪੂਰੀ ਦੀ ਪੂਰੀ ਟੀਮ, ਦੂਸਰੀ ਗੱਲ ਜਿਹੜੀ ਲੋਕਲ ਸਪੋਰਟ ਹੈ ਸਾਡੇ ਕੋਲ ਉੱਥੇ ਹਸਪਤਾਲ ਤੇ ਨਾ, ਇਹ ਨਹੀਂ ਕਿ ਸਿਰਫ ਆਪਣੀ ਐਕਸਪਰਟੀਜ਼ ਲੈ ਕੇ ਆਉਂਦੇ ਆ, ਕਿਉਂਕਿ MRI, CT scan, operating room ਦਾ ਖਰਚਾ, ਜੋ ਦਵਾਈਆਂ, ਸਾਰਾ ਕੁਝ ਹੁਣ SGL charitable hospital ਜਿੱਥੇ ਅਸੀਂ ਆਪਰੇਟ ਕਰਦੇ ਆ ਨਾ, ਦੇ ਪ੍ਰੋਵਾਈਡ ਐਵਰੀਥਿੰਗ ਸਾਡੀ ਪੂਰੀ ਟੀਮ ਨੂੰ।
ਵਾਹ ਜੀ ਵਾਹ, ਵੈਰੀ ਗੁੱਡ,
ਉਹ ਉੱਥੋਂ ਜਿੰਨੀ ਦੇਰ ਅਸੀਂ ਜਿਹੜੇ ਜਿਹੜੇ ਪੇਸ਼ੈਂਟ ਸਿਲੈਕਟ ਕੀਤੇ ਹੁੰਦੇ, ਉਹਨਾਂ ਦੀਆਂ ਜਿੰਨੀਆਂ ਸਰਜਰੀ ਹੁੰਦੀਆਂ ਨੇ, it's all zero, ਇੱਕ 10 ਰੁਪਏ ਦੀ ਪਰਚੀ ਵੀ ਨਹੀਂ ਕੱਟ ਹੁੰਦੀ ਉੱਥੇ।
ਵਾਹ। ਗੱਲ ਉਹੀ ਨਾ ਭਾਜੀ, ਚੰਗੇ ਲੋਕ ਬਹੁਤ ਨੇ, ਇਕੱਠੇ ਨਹੀਂ ਹੁੰਦੇ ਜਲਦੀ।
ਜੀ
ਜਦੋਂ ਹੁਣ ਤੁਹਾਡਾ ਇਹ ਬੜੱਪਨ ਹੈ ਕਿ ਤੁਸੀਂ ਮੇਰੀ ਟੀਮ ਨੂੰ 20 ਵਾਰੀ ਫੋਨ ਕਰਤਾ ਕਿ ਅਸੀਂ ਜਾਣਾ, ਅਸੀਂ ਜਾਣਾ, ਅਸੀਂ ਜਾਣਾ, ਅਸੀਂ ਜਾਣਾ, ਇਹ ਤੁਹਾਡੀ ਮਹਾਨਤਾ ਹੈ ਕਿ ਤੁਸੀਂ ਸੇਵਾ, ਤੁਸੀਂ ਡਾਕਟਰ ਹੋ ਯਾਰ, ਡਾਕਟਰ ਦਾ 5 ਮਿੰਟ ਲੈਣੇ ਲੱਖਾਂ ਦੇ ਬਰਾਬਰ ਨੇ, 5 ਮਿੰਟ ਦਊਂਗਾ, ਪੈਸੇ ਨਹੀਂ ਲੱਗੇ।
ਜੀ ਜੀ ਜੀ। ਮੇਰੇ ਤਾਂ ਬਹੁਤ ਮਿਲਦੇ ਜੀ, ਇਹਨਾਂ ਦੇ ਨਹੀਂ ਮਿਲਦੇ ਉੱਥੇ।
ਹਾਂ, ਹੁਣ ਇਹ
3 ਮਹੀਨੇ ਦੀ ਅਪਾਇੰਟਮੈਂਟ ਵੇਟਿੰਗ ਹੁੰਦੀ ਹੈ ਇਹਨਾਂ ਦੀ, ਮੈਂ ਕਿਹਾ 6 ਮਹੀਨੇ ਦੀ ਅਪਾਇੰਟਮੈਂਟ ਵੇਟਿੰਗ ਹੁੰਦੀ,
ਹਾਂ, ਹੁਣ ਇਹਨਾਂ ਦਾ ਇੱਥੇ ਆਣਾ ਸਾਡੇ ਲਈ ਬਹੁਤ ਵੱਡੀ।
2 ਸਾਲ ਲੱਗ ਜਾਂਦੇ ਵੇਟਿੰਗ ਜੀ ਅਪਾਇੰਟਮੈਂਟ ਲੈਣ ਦੇ ਉੱਥੇ।
ਹੁਣ ਦੇਖੋ, ਇਹ ਜੇ 2-2 ਸਾਲ ਜਿਨ੍ਹਾਂ ਨੂੰ ਅਪਾਇੰਟਮੈਂਟ ਨਹੀਂ ਮਿਲਦੀ, ਉੱਥੇ ਖੜੇ ਨੇ ਔਰ ਭਲਾ ਹੀ ਕਰਨਾ ਚਾਹੁੰਦੇ ਨੇ, ਬਿਜ਼ਨਸ ਲੈਣ ਆਏ ਨੇ।
ਜੀ ਜੀ
ਇਕੱਠੇ ਹੋਣ ਦੀ ਥੋੜੀ ਜਿਹੀ ਕਮੀ ਆ, ਉਹ ਹੋ ਜਾਵੇ ਤਾਂ ਮੈਂ ਕਹਿੰਦਾ ਨਜ਼ਾਰੇ ਬੰਨ ਦਾਂਗੇ।
ਜੀ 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 ਜੀ।
ਸਾਡੇ ਵਰਗੇ ਵੀ ਵਿਚਾਰੇ ਜਿਹੜੇ ਜਵਾਕ ਨੇ, ਉਹ ਬਾਹਰ ਪਰਚੀਆਂ ਪੁਰਚੀਆਂ ਕੱਟ ਲੈਣਗੇ, ਮਰੀਜ਼ ਤੁਸੀਂ ਦੇਖੀ ਜਾਓ, ਅਸੀਂ ਸੋਸ਼ਲ ਮੀਡੀਆ ਤੇ ਰੌਲਾ ਪਾ ਲਾਂਗੇ, ਸਾਨੂੰ ਸੋਸ਼ਲ ਮੀਡੀਆ ਵਾਲੀ ਦੁਨੀਆ ਸੁਣਦੀ ਆ ਥੋੜਾ ਜਿਹਾ।
ਅਰੇ ਜੀ ਪਰ ਦੇਖੋ, ਇੱਕ ਚੀਜ਼ ਹੁੰਦੀ ਵੀ ਅਸੀਂ ਕਿੰਨੇ ਕੁ ਯੂਜ਼ਫੁਲ ਹੋ ਸਕਦੇ ਹਾਂ ਪੇਸ਼ੈਂਟ ਲਈ।
ਹਾਂ,
ਜੇ ਵੀ 500 ਮਰੀਜ਼ ਅਸੀਂ ਦੇਖੀਏ ਵੀ ਅਸੀਂ ਸਿਰਫ ਇੱਕ ਲਈ ਯੂਜ਼ਫੁਲ ਹੋ ਰਹੇ ਹਾਂ, ਉਸ ਤੋਂ ਬੈਟਰ ਹੈ ਕਿ ਅਸੀਂ ਇੱਕ ਸਟ੍ਰੀਮਲਾਈਨ ਪਹਿਲਾਂ ਹੀ ਵੀ ਕਰੀਏ ਵੀ ਇਹ ਜਿਹੜੇ ਅਸੀਂ ਇੱਕ ਚਾਹੀਦਾ ਸਿਰਫ ਉਹੀ ਦੱਸਾਂਗੇ ਜੀ, ਵੀ ਇੱਕ ਆਹੀ ਆ ਜੀ।
ਕੁਆਂਟੀਟੀ ਭਾਜੀ, ਕੁਆਂਟੀਟੀ ਤੇ ਖੇਡੀਏ। ਅੱਜ ਤੋਂ 7 ਸਾਲ ਪਹਿਲਾਂ ਅਸੀਂ ਰੋਜ਼ ਇੱਕ ਪੇਸ਼ੈਂਟ ਦੇਖਦੇ ਸੀ, ਜੇ 7 ਸਾਲ ਬਾਅਦ ਵੀ ਮੈਂ ਇੱਕ ਹੀ ਪੇਸ਼ੈਂਟ ਦੇਖ ਰਿਹਾ ਤਾਂ ਮੇਰੀ ਗਰੋਥ ਕੀ ਹੈ?
ਜੀ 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 ਜੀ
ਪਹਿਲਾਂ ਇੱਕ ਪੇਸ਼ੈਂਟ ਦੇਖਦੇ ਸੀ, ਹੁਣ 100 ਪੇਸ਼ੈਂਟ ਦੇਖਦੇ ਹਾਂ, ਆਉਣ ਵਾਲੇ ਟਾਈਮ 'ਚ 1000 ਪੇਸ਼ੈਂਟ ਦੇਖਾਂਗੇ।
ਜੀ ਜੀ ਜੀ
ਵੈਸੇ ਤਾਂ ਗੁਰੂ ਮਹਾਰਾਜ ਚਲੋ ਭਲਾ ਕਰਨ ਸਾਰਿਆਂ ਦਾ, ਕੋਈ ਬਿਮਾਰ ਨਾ ਹੋਵੇ, ਡਾਕਟਰਸ ਵੀ ਇਹੀ ਅਰਦਾਸ ਕਰਦੇ ਨੇ ਸਾਰੇ ਤੰਦਰੁਸਤ ਰਹਿਣ, but practically this is not possible.
ਜੀ
ਪਰ ਬੜਾ ਸ਼ੁਕਰ ਆ ਮੈਂ ਇਹਨਾਂ ਦਾ ਵੀ, ਇਹਨਾਂ ਨੇ ਮਿਲਵਾਇਆ ਤੇ ਤੁਹਾਡਾ ਵੀ।
ਜੀ। ਤੇ ਬਹੁਤ ਅੱਛੇ ਸਪੀਕਰ ਹੈ ਜੀ ਰਾਜ ਸਾਹਿਬ, ਪੰਜਾਬੀ ਬੋਲੇ ਨੇ ਮਾੜੀ ਜੀ।
ਨਹੀਂ ਨਹੀਂ, ਪੰਜਾਬੀ ਥੋੜੇ ਨਹੀਂ, ਅਸੀਂ ਬਹੁਤ ਖੁਸ਼ੀ ਇੱਥੇ ਆਏ ਹਾਂ ਤੇ ਇੰਗਲਿਸ਼ ਵਿੱਚ ਕਹਿੰਦੇ ਆ ਨਾ, it's a privilege to be able to offer care. ਸਾਡੇ ਕੋਲ ਵੀ ਨਿਆਣੇ ਬੱਚੇ ਆ, ਜਦ ਅਸੀਂ ਪੰਜਾਬ ਆਉਂਦੇ ਆ ਨਾ, ਮੈਂ ਜਦ ਨਿਆਣੇ ਨੂੰ ਦੇਖਦਾ, ਜਿੱਦਾਂ ਮੇਰਾ ਡਾਟਰ ਸਿਮਰਨ ਤੇ ਮੇਰਾ ਮੁੰਡਾ ਰੌਣਕ ਨਾ, ਉਹ ਮੈਨੂੰ ਦਿਖਦੇ ਨਾ। ਸੋ ਸਾਡਾ really it's a pleasure to be here ਨਾ।
Thank you.
ਸਤਿ ਸ੍ਰੀ ਅਕਾਲ ਹਨਾ, ਚੜ੍ਹਦੀਆਂ ਕਲਾਂ ਟੂ ਐਵਰੀਵਨ।
ਸਤਿ ਸ੍ਰੀ ਅਕਾਲ ਜੀ, ਸਤਿ ਬਹੁਤ ਧੰਨਵਾਦ, ਬੜਾ ਬੜਾ ਸ਼ੁਕਰੀਆ।
Thank you.
ਪੇਸ਼ੈਂਟ ਇਹਨਾਂ ਜੀ ਦੇਖ ਲਈ ਅਸੀਂ।
ਹਾਂਜੀ, ਪਲੀਜ਼ ਪਲੀਜ਼ ਡਾਕਟਰ ਸਾਹਿਬ, ਪਲੀਜ਼ ਆ ਜਾਓ ਸਰ, ਆ ਜਾਓ ਪਲੀਜ਼।